ਰੋਕ ਅਰੈਸਟ ਕਰ ਰਹੇ ਆ, ਗੱਡੀ 'ਚ ਭਾ ਕੇ ਲੈ ਕੇ ਜਾ ਰਹੇ ਆ।
ਕਿੰਨੇ ਬੰਦੇ ਅਰੈਸਟ ਕੀਤੇ ਗਏ ਆ?
ਮੈਨੂੰ ਕੋਈ ਪਤਾ ਨਹੀਂ ਜੀ, ਹੁਣ ਮੈਨੂੰ ਅਰੈਸਟ ਕਰ ਰਹੇ ਆ।
ਕੁਝ ਕਿਹਾ ਹੈ ਤੁਸੀਂ?
ਨਹੀਂ, ਮੈਂ ਕੁਛ ਨਹੀਂ ਕਿਹਾ, ਤੁਰਿਆ ਆਉਂਦਾ ਸੀ।
ਇਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੀ ਤਾਇਨਾਤੀ ਕੀਤੀ ਗਈ ਹੈ ਤੇ ਇਸ ਜਗ੍ਹਾ ਤੇ ਇਕੱਠੇ ਹੋਣ ਵਾਲੇ ਹਰ ਇੱਕ ਆਗੂ ਨੂੰ ਹਿਰਾਸਤ ਵਿੱਚ ਲਿੱਤਾ ਜਾ ਰਿਹਾ। ਹਾਂਜੀ, ਤੁਸੀਂ ਕਿੱਥੇ ਆਏ ਸੀਗੇ ਜੀ?
ਅਸੀਂ ਤਾਂ ਜੀ ਆਪਣੇ ਕੰਮ ਆਏ ਸੀ ਤੇ ਇੱਥੇ ਵੇਖਣ ਆ ਗਏ।
ਕਿੱਥੇ ਆਏ ਸੀ?
ਇੱਥੇ ਯੂਨੀਵਰਸਿਟੀ।
ਤੇ ਇਹਨਾਂ ਦੇ ਤੁਹਾਨੂੰ ਹਿਰਾਸਤ ਵਿੱਚ ਕਿਉਂ ਲੈ ਰਹੇ ਆ?
ਪਤਾ ਨਹੀਂ ਜੀ ਕਿਉਂ, ਮੈਂ ਤਾਂ ਕੁਝ ਕਿਹਾ ਹੀ ਨਹੀਂ।
ਹਾਂਜੀ, ਕੀ ਨਾਮ ਹੈ ਜੀ, ਕਿੱਥੇ ਆਏ ਸੀਗੇ ਤੁਸੀਂ?
ਹਰਜੋਤ ਸਿੰਘ ਹੈ ਜੀ, ਮਲਕਪੁਰ ਤੋਂ ਆਏ ਸੀ।
ਤੁਸੀਂ ਕਾਲੇ ਪਾਣੀ ਦੇ ਮੋਰਚੇ 'ਚ ਆਏ ਸੀਗੇ?
ਹਾਂਜੀ। ਹਾਂਜੀ।
ਤੇ ਹੁਣ ਹਿਰਾਸਤ ਵਿੱਚ ਲਿੱਤਾ ਜਾ ਰਿਹਾ?
ਹਾਂਜੀ।
ਫਿਰ ਇੱਕ ਵਾਰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਬੱਸ ਭਰ ਕੇ ਆਗੂਆਂ ਨੂੰ ਹੁਣ ਹਿਰਾਸਤ ਵਿੱਚ ਲਿੱਤਾ ਗਿਆ ਵਾ। ਕਾਲੇ ਪਾਣੀ ਦੇ ਮੋਰਚੇ ਦੇ ਤਹਿਤ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ Ludhiana ਦੇ ਬੁੱਢੇ ਨਾਲੇ ਦੇ ਉੱਤੇ ਬੰਨ ਲਗਾਉਣ ਦਾ ਐਲਾਨ ਕੀਤਾ ਸੀਗਾ ਤੇ ਪੰਜਾਬ ਅਤੇ ਰਾਜਸਥਾਨ ਤੋਂ ਸੈਂਕੜੋ ਲੋਕਾਂ ਦੇ Ludhiana ਪਹੁੰਚਣ ਦੀ ਆਸ਼ੰਕਾ ਜਤਾਈ ਜਾ ਰਹੀ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ Ludhiana ਦੇ ਵੇਰਕਾ ਮਿਲਕ ਪਲਾਂਟ ਦੀਆਂ, ਜਿੱਥੇ ਅੱਜ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਇਕੱਠੇ ਹੋਣਾ ਸੀਗਾ, ਪਰ ਦੂਜੇ ਪਾਸੇ ਸੁਰੱਖਿਆ ਦੇ ਦ੍ਰਿਸ਼ਟੀ ਦੇ ਨਾਲ ਕੜੇ ਪ੍ਰਬੰਧ Ludhiana ਕਮਿਸ਼ਨਰੇਟ ਪੁਲਿਸ ਵੱਲੋਂ ਕੀਤੇ ਗਏ ਨੇ ਤੇ ਚਾਰੋਂ ਪਾਸੇ ਸੈਂਕੜੋਂ ਦੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੀ ਤਾਇਨਾਤੀ ਕੀਤੀ ਗਈ ਹੈ ਤੇ ਦੱਸਿਆ ਜਾ ਰਿਹਾ ਕਿ ਵੱਖ-ਵੱਖ ਆਗੂਆਂ ਨੂੰ ਹਿਰਾਸਤ ਵਿੱਚ ਵੀ ਲਿੱਤਾ ਗਿਆ ਵਾ। ਤਾਂ ਤਸਵੀਰ ਇੱਕ ਵਾਰ ਦਿਖਾ ਦਿੰਦੇ ਹਾਂ Ludhiana ਦੇ ਵੇਰਕਾ ਮਿਲਕ ਪਲਾਂਟ ਚੌਂਕ ਦੀਆਂ, ਜਿੱਥੇ ਵੱਖ-ਵੱਖ ਆਗੂਆਂ ਨੇ ਇਕੱਠੇ ਹੋਣਾ ਸੀਗਾ। ਤਾਂ ਬੈਰੀਕੇਡ ਲਗਾ ਕੇ ਰੋਕਣ ਦੇ ਪੂਰੇ ਇੰਤਜ਼ਾਮ ਜਿਹੜੇ ਕੀਤੇ ਹੋਏ ਨੇ, ਦੰਗਾ ਰੋਧਕ ਵਾਹਨ ਤੈਨਾਤ ਕੀਤੇ ਹੋਏ ਨੇ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੀ ਤੈਨਾਤੀ Ludhiana ਦੇ ਵੱਖ-ਵੱਖ ਏਰੀਆ ਦੇ ਵਿੱਚ ਕੀਤੀ ਹੋਈ ਆ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਲੀ ਘਟਨਾ ਨੂੰ ਹੋਣ ਤੋਂ ਰੋਕਿਆ ਜਾ ਸਕੇ। ਤਾਂ ਮਹਿਲਾ ਜਵਾਨਾਂ ਦੀ ਵੀ ਤੈਨਾਤੀ ਕੀਤੀ ਹੋਈ ਹੈ ਤੇ ਤਸਵੀਰ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਆ ਕਿ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤਾਂ ਕਿ ਇਹ ਜਿਹੜਾ ਵਾ ਐਲਾਨ ਕੀਤਾ ਵਾ ਉਸ ਨੂੰ ਰੋਕਿਆ ਜਾ ਸਕੇ। ਤਾਂ ਕੁਛ ਨਿਹੰਗ ਆਗੂ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਆ।
ਬੁੱਢੇ ਨਾਲੇ 'ਚ ਪਾਣੀ ਪੈ ਰਿਹਾ ਹੈ, ਗਲਤ ਤਾਂ ਤੁਹਾਨੂੰ ਹੀ ਪਤਾ, ਸਭ ਨੂੰ ਪਤਾ ਹੈ।
ਤੁਹਾਨੂੰ ਰੋਕਿਆ ਜਾ ਰਿਹਾ ਵਾ?
ਰੋਕ ਅਰੈਸਟ ਕਰ ਰਹੇ ਆ, ਗੱਡੀ 'ਚ ਭਾ ਕੇ ਲੈ ਕੇ ਜਾ ਰਹੇ ਆ।
ਕਿੰਨੇ ਬੰਦੇ ਅਰੈਸਟ ਕੀਤੇ ਗਏ ਆ?
ਮੈਨੂੰ ਕੋਈ ਪਤਾ ਨਹੀਂ ਜੀ, ਹੁਣ ਮੈਨੂੰ ਅਰੈਸਟ ਕਰ ਰਹੇ ਆ।
ਕੁਝ ਕਿਹਾ ਹੈ ਤੁਸੀਂ?
ਨਹੀਂ, ਮੈਂ ਕੁਛ ਨਹੀਂ ਕਿਹਾ, ਤੁਰਿਆ ਆਉਂਦਾ ਸੀ।
ਤਾਂ ਨਿਹੰਗ ਸਿੰਘ ਸੀਗੇ ਜਿਹੜੇ ਕਹਿੰਦੇ ਨੇ ਰਾਏ ਨੇ ਕਿ ਪੁਲਿਸ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਤਸਵੀਰ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਗੱਲਬਾਤ ਕਰਦੇ ਨੇ। ਸਰ, ਕਿਸ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਰਹਿਣਗੇ?
ਪੀਸਫੁਲ ਹੈ ਜੀ, ਪੀਸਫੁਲ ਹੈ।
ਸਰ, ਥੋੜਾ ਜਿਹਾ ਰੋਕ ਕੇ ਥੋੜਾ ਦੱਸ ਦਿਓ, ਬਰੀਫ ਕਰ ਦਿਓ।
ਮੈਂ ਕੁਝ ਕਾਰਵਾਈ ਮੈਂ ਕਰਦੇ ਜੀ, ਅਸੀਂ ਗੱਲ
ਸਰ, ਕੁਝ ਆਗੂਆਂ ਨੂੰ ਹਿਰਾਸਤ ਵਿੱਚ ਵੀ ਲਿੱਤਾ ਗਿਆ ਵਾ।
ਬੰਦੇ ਕਿੱਥੇ ਜੀ? ਰਾਉਂਡ ਅਪ ਕਰਦੇ ਅਸੀਂ।
ਸਰ, ਕੀ ਲਾਈਨ ਆਫ ਐਕਸ਼ਨ ਕੀ ਰਹੇਗਾ ਇਹਨਾਂ ਨੂੰ? ਆਪਣਾ ਜਿਹੜਾ ਇਹਨਾਂ ਦਾ ਐਲਾਨ ਹੈ ਬੰਨ ਲਗਾਉਣ ਦੀ ਇਜਾਜ਼ਤ ਥੋੜਾ ਦੱਸ ਦਿਓ।
ਕਰ ਦਿੰਦੇ ਜੀ, 2 ਮਿੰਟ ਕਰ ਲੈਂਦੇ। ਮੈਂ ਦੱਸਦਾ ਜੀ, ਦੱਸਦਾ ਦੱਸਦਾ।
ਠੀਕ ਹੈ। ਤਾਂ ਇਹ Ludhiana ਪੁਲਿਸ ਦੇ ADCP ਨੇ ਜਿਹੜੇ ਕਹਿੰਦੇ ਨੇ ਸੁਰੱਖਿਆ ਨੂੰ ਲੈ ਕੇ ਪੂਰੇ ਪ੍ਰਬੰਧ ਕੀਤੇ ਗਏ ਨੇ। ਤਾਂ ਹੁਣ ਤਸਵੀਰ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ। ਤਾਂ ਲਗਾਤਾਰ ਕਾਲੇ ਪਾਣੀ ਦੇ ਮੋਰਚੇ ਦੇ ਆਗੂਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹਿਰਾਸਤ ਵਿੱਚ ਲਿੱਤਾ ਜਾ ਰਿਹਾ।
ਤਾਂ ਇਸ ਜਗ੍ਹਾ ਤੇ ਕੁਝ ਆਗੂ ਮੌਜੂਦ ਨੇ।
ਅਸੀਂ ਤਾਂ ਸਰ ਇੱਥੇ ਮਾਹੌਲ ਦਾ ਅਸੀਂ ਵੇਖ ਯੂਨੀਵਰਸਿਟੀ ਆਏ ਸੀ ਵੀ ਪਾਣੀ ਦਾ ਮੈਂ ਦੇਖ ਕੇ ਆਈਏ ਵੀ ਕੀ ਮਸਲਾ ਇੱਥੇ ਖੜ ਗਏ।
ਯਾਰ ਬਸ ਮੰਗਾਓ ਯਾਰ, ਕੀ ਕਹਿੰਦੇ ਆਪਣਾ ਰਾਜੇਸ਼ ਜੀ, ਬਸ ਮੰਗਾਓ, ਬਸ ਮੰਗਾਓ।
ਹਾਂਜੀ ਹਾਂਜੀ ਸਰ, ਹੁਣੇ ਹੁਣੇ।
ਨਹੀਂ, ਆਪ ਹੀ ਚਲੇ ਜਾਂਦੇ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ,
ਨਹੀਂ, ਆਪ ਹੀ ਚਲੇ ਜਾਂਦੇ, ਸਾਨੂੰ ਉਹਦਾ ਮਸਲਾ ਹੀ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਖੜ ਜਾ, ਕਿੱਥੇ ਚੱਲ ਗਿਆ ਜੀ, ਰੁਕ ਜਾਓ।
ਤਾਂ ਤਸਵੀਰ ਦਿਖਾ ਦਿੰਦੇ ਆ ਤੁਹਾਨੂੰ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੀ ਤਾਇਨਾਤੀ ਕੀਤੀ ਗਈ ਹੈ ਤੇ ਇਸ ਜਗ੍ਹਾ ਤੇ ਇਕੱਠੇ ਹੋਣ ਵਾਲੇ ਹਰ ਇੱਕ ਆਗੂ ਨੂੰ ਹਿਰਾਸਤ ਵਿੱਚ ਲਿੱਤਾ ਜਾ ਰਿਹਾ। ਹਾਂਜੀ, ਤੁਸੀਂ ਕਿੱਥੇ ਆਏ ਸੀਗੇ ਜੀ?
ਅਸੀਂ ਤਾਂ ਜੀ ਆਪਣੇ ਕੰਮ ਆਏ ਸੀ ਤੇ ਇੱਥੇ ਵੇਖਣ ਆ ਗਏ।
ਕਿੱਥੇ ਆਏ ਸੀ?
ਇੱਥੇ ਯੂਨੀਵਰਸਿਟੀ।
ਤੇ ਇਹਨਾਂ ਦੇ ਇਹ ਤੁਹਾਨੂੰ ਹਿਰਾਸਤ ਵਿੱਚ ਕਿਉਂ ਲੈ ਰਹੇ ਆ?
ਪਤਾ ਨਹੀਂ ਜੀ ਕਿਉਂ, ਮੈਂ ਤਾਂ ਕੁਝ ਕਿਹਾ ਹੀ ਨਹੀਂ ਕਿਸੇ ਨੂੰ, ਕੁਝ ਨਹੀਂ ਕਿਹਾ।
ਤਾਂ ਇਹ ਆਗੂ ਨੇ ਇੱਧਰ ਤਸਵੀਰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ Ludhiana ਦੇ ਵੇਰਕਾ ਮਿਲਕ ਪਲਾਂਟ ਤੇ ਹਰ ਇੱਕ ਉਸ ਸ਼ਖਸ ਨੂੰ ਹਿਰਾਸਤ ਵਿੱਚ ਲਿੱਤਾ ਜਾ ਰਿਹਾ ਜੋ ਇੱਥੇ ਪਹੁੰਚਿਆ ਹੋਇਆ ਵਾ। ਤਾਂ ਬੱਸਾਂ ਦੇ ਵਿੱਚ ਭਰ ਭਰ ਕੇ ਆਗੂਆਂ ਨੂੰ ਹਿਰਾਸਤ ਵਿੱਚ ਲਿੱਤਾ ਜਾ ਰਿਹਾ। ਹਾਂਜੀ, ਕੀ ਨਾਮ ਹੈ ਜੀ, ਕਿੱਥੇ ਆਏ ਸੀਗੇ ਤੁਸੀਂ?
ਹਰਜੋਤ ਸਿੰਘ ਹੈ ਜੀ, ਮਲਕਪੁਰ ਤੋਂ ਆਏ ਸੀ।
ਤੁਸੀਂ ਕਾਲੇ ਪਾਣੀ ਦੇ ਮੋਰਚੇ 'ਚ ਆਏ ਸੀਗੇ ਤੇ ਹੁਣ ਹਿਰਾਸਤ ਵਿੱਚ ਲਿੱਤਾ ਜਾ ਰਿਹਾ, ਕੀ ਕਹਿਣਾ ਵਾ ਪੁਲਿਸ ਦਾ?
ਹਾਂਜੀ ਹਾਂਜੀ ਹਾਂਜੀ। ਹਾਂਜੀ।
ਕਿੱਥੋਂ ਆਏ ਤੁਸੀਂ? ਕਿੱਥੋਂ ਆਏ ਵੀਰੇ?
ਬਹੁ ਮਲਕਪੁਰ।
ਤਾਂ ਤਸਵੀਰ ਇੱਕ ਵਾਰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਬੱਸ ਭਰ ਕੇ ਆਗੂਆਂ ਨੂੰ ਹੁਣ ਹਿਰਾਸਤ ਵਿੱਚ ਲਿੱਤਾ ਗਿਆ ਵਾ। ਤਾਂ ਅੱਜ ਕਾਲੇ ਪਾਣੀ ਦੇ ਮੋਰਚੇ ਦੇ ਤਹਿਤ ਵੱਖ-ਵੱਖ ਜਥੇਬੰਦੀਆਂ ਵੱਲੋਂ Ludhiana ਦੇ ਬੁੱਢੇ ਨਾਲੇ ਦੇ ਉੱਤੇ ਬੰਨ ਲਗਾਉਣਾ ਸੀਗਾ, ਪਰ ਉਸ ਤੋਂ ਪਹਿਲਾਂ ਪੁਲਿਸ ਦਾ ਲਾਈਨ ਆਫ ਐਕਸ਼ਨ ਸ਼ੁਰੂ ਹੋ ਚੁੱਕਾ ਹੈ ਤੇ ਇੱਥੇ ਪਹੁੰਚਣ ਵਾਲੇ ਆਗੂਆਂ ਨੂੰ ਹਿਰਾਸਤ ਵਿੱਚ ਲਿੱਤਾ ਜਾ ਰਿਹਾ। ਤਾਂ ਤਸਵੀਰ ਹੁਣ ਅਗਲੀ ਕੀ ਨਜ਼ਰ ਆਏਗੀ, ਕਾਲੇ ਪਾਣੀ ਦੇ ਮੋਰਚੇ ਦੇ ਆਗੂ ਬੰਨ ਲਗਾਉਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਪੁਲਿਸ ਉਹਨਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਏਗੀ, ਇਹ ਦੇਖਣ ਵਾਲੀ ਗੱਲ ਹੋਏਗੀ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟੱਲ, Punjab Tak, Ludhiana.